Fazilka ਦੇ ਪਿੰਡ ਨਵਾਂ ਸਲੇਮ ਸ਼ਾਹ ਨਿਵਾਸੀ ਇੱਕ ਵਿਅਕਤੀ ਪਿੰਡ ਵਿੱਚ ਨਰੇਗਾ ਤਹਿਤ ਨਵਾਂ ਕੰਮ ਅਤੇ ਕੀਤੇ ਗਏ ਕੰਮ ਦੀ ਮਜ਼ਦੂਰੀ ਨਾ ਮਿਲਣ ਤੇ ਨਰੇਗਾ ਦਫ਼ਤਰ Fazilka ਦੇ ਚੱਕਰ ਕੱਟਣ ਲਈ ਮਜਬੂਰ ਹੋ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਪਿਛਲੇ ਕਰੀਬ 4 ਸਾਲਾਂ ਦੌਰਾਨ ਉਸ ਨੂੰ ਅਤੇ ਉਸ ਦੀ ਪਤਨੀ ਨੂੰ ਇੱਕ ਸਾਲ ਵਿੱਚ ਨਰੇਗਾ ਤਹਿਤ ਕਰੀਬ ਇੱਕ ਇੱਕ ਹਫ਼ਤਾ ਹੀ ਕੰਮ ਮਿਲਿਆ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਪਿਛਲੇ ਮਹੀਨੇ ਹੋਏ ਕੰਮ ਦੀ ਮਜ਼ਦੂਰੀ ਵੀ ਨਹੀਂ ਮਿਲੀ ਹੈ, ਜਿਸ ਕਾਰਨ ਉਹ ਦਫ਼ਤਰਾਂ ਦੇ ਚੱਕਰ ਕੱਟਣ ਲਈ ਮਜਬੂਰ ਹੋ ਰਿਹਾ ਹੈ। ਉਸ ਨੇ ਨਰੇਗਾ ਤਹਿਤ ਕੀਤੇ ਗਏ ਕੰਮ ਦੀ ਮਜ਼ਦੂਰੀ ਅਤੇ ਨਵਾਂ ਕੰਮ ਜਲਦ ਤੋਂ ਜਲਦ ਦੇਣ ਦੀ ਮੰਗ ਕੀਤੀ ਹੈ।
ਬੇਨਤੀ ਹੈ ਵੀ ਸਾਡੇ ਇੱਕ ਸਾਲ ਦੇ ਵਿੱਚ 7 ਦਿਨਾਂ ਦਾ ਕੰਮ ਮਿਲਦਾ ਸਾਨੂੰ ਦੋਵਾਂ ਨੂੰ, ਕਿ 7 ਦਿਨ ਉਸ ਨੂੰ ਮਿਲਦਾ, 7 ਦਿਨ ਮੈਨੂੰ ਮਿਲਦਾ। ਇੱਕ ਤਾਂ ਸਾਲ ਦੇ ਵਿੱਚ ਸਾਨੂੰ ਕੰਮ ਬੜਾ ਘੱਟ ਦਿੱਤਾ ਜਾਂਦਾ। ਇੱਕ ਜਿਹੜਾ ਅਸੀਂ 7 ਦਿਨ ਲਾਣੇ ਆ, ਉਹਦੀ ਸਾਨੂੰ ਪੇਮੈਂਟ ਜਲਦੀ ਨਹੀਂ ਮਿਲਦੀ। ਪੈਸੇ ਅਜੇ ਤੱਕ ਨਹੀਂ ਪਾਏ ਗਏ। ਤਕਰੀਬਨ 20 ਦਿਨ ਹੋ ਗਏ ਕੰਮ ਕੀਤੇ ਨੂੰ ਤੇ ਅਜੇ ਤੱਕ ਪੈਸੇ ਸਾਡੇ ਨਹੀਂ ਪਾਏ ਗਏ। ਕਾਰਨ ਪਤਾ ਨਹੀਂ ਕਿਉਂ ਨਹੀਂ ਪਾਉਂਦੇ, ਕੀ ਗੱਲ ਹੈ। ਸਾਨੂੰ ਕੰਮ ਵੀ ਨਹੀਂ ਦਿੰਦੇ। ਅਗਰ ਪੈਸੇ ਹਨ ਤਾਂ ਪੈਸੇ ਵੀ ਨਹੀਂ ਪਾਉਂਦੇ। ਅਗਰ ਅਸੀਂ ਪੁੱਛਨੇ ਆ, ਅਧਿਕਾਰੀਆਂ ਕੋਲ ਜਾਂਦੇ ਆ, ਸਾਨੂੰ ਕਹਿੰਦੇ ਲਾਰਾ, ਲਾਰੇ ਤੋਂ ਲਾਰਾ। ਸਾਨੂੰ 7 ਦਿਨਾਂ ਦਾ ਮੇਰੇ ਘਰ ਵਾਲੀ ਨੂੰ ਮਿਲਿਆ, 7 ਦਿਨਾਂ ਦਾ ਹੀ ਮੈਨੂੰ ਮਿਲਿਆ ਇੱਕ ਸਾਲ ਦੇ ਵਿੱਚ। ਹੁਣ ਤੱਕ ਹੁਣ ਹੀ ਮਿਲਿਆ, 20 ਦਿਨ ਬਾਅਦ ਸਾਨੂੰ 7 ਦਿਨਾਂ ਦਾ ਇੱਕ ਕੰਮ ਮਿਲਿਆ। 7 ਦਿਨ ਮੇਰੇ ਘਰ ਦੇ ਨੂੰ, 7 ਦਿਨਾਂ ਦਾ ਮੈਨੂੰ।
ਤੇ ਪਿਛਲੇ ਸਾਲ ਦੀ ਗੱਲ ਕਰੀ ਤਾਂ ਉਸ ਟਾਈਮ ਕਿੰਨੇ ਦਿਨ ਮਿਲਿਆ ਸੀ?
ਉਸ ਟਾਈਮ 7 ਦਿਨਾਂ ਦਾ, 4 ਸਾਲ ਹੋ ਗਏ ਜੀ।
ਅੱਛਾ,
7 ਦਿਨਾਂ ਦਾ, ਬਸ 7 ਦਿਨਾਂ ਦਾ, ਸਾਲ ਵਿੱਚ 7 ਦਿਨਾਂ ਦਾ, 7 ਦਿਨਾਂ ਦਾ। ਮੰਗ ਕਰਦੇ ਆ ਸਰ ਦਾ ਮੈਂ ਸੈਕਟਰੀ ਨੂੰ ਆਪ ਮਿਲਣਾ, ਮੈਂ ਏਪੀਓ ਸਾਹਿਬ ਨੂੰ ਆਪ ਆ ਕੇ ਮਿਲਣਾ ਵੀ ਸਾਡਾ ਪਿੰਡ ਦਾ ਸਾਨੂੰ ਕੰਮ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਆ, ਦਿਹਾੜੀਦਾਰ ਮਜ਼ਦੂਰ ਬੰਦੇ ਆ, ਸਾਨੂੰ ਕੰਮ ਦਿੱਤਾ ਜਾਵੇ। ਅਸੀਂ ਮੰਗ ਕਰਦੇ ਆ, ਦੇ ਦਿੰਦੇ ਆ ਜੀ। ਪਹਿਲੀ ਗੱਲ ਤਾਂ ਸਾਡੀ ਡਿਮਾਂਡ ਹੀ ਨਹੀਂ ਰੱਖਦੇ। ਜੇ ਅਸੀਂ ਸਿੱਧੀ ਡਿਮਾਂਡ ਭਰ ਕੇ ਦੇ ਦਿੰਦੇ ਆ ਇਹਨਾਂ ਨੂੰ, ਡਿਮਾਂਡ ਹੀ ਨਹੀਂ ਰੱਖਦੇ ਸਾਡੀ।
ਕੀ ਕਹਿੰਦੇ ਆ?
ਸਾਡੀ ਡਿਮਾਂਡ ਮੋੜ ਦਿੰਦੇ ਨੇ।
ਨਹੀਂ, ਕਿਸ ਤਰ੍ਹਾਂ ਫਿਰ ਡਿਮਾਂਡ ਕਿਸ ਤਰ੍ਹਾਂ ਲੈਂਦੇ ਆ?
ਡਿਮਾਂਡ ਰੱਖਦੇ ਹੀ ਨਹੀਂ ਸਰ। ਮੈਂ ਸਿੱਧੀ ਅਸੀਂ ਦੇਈ ਦੀ, ਪੰਚਾਇਤ ਸਾਡੀ ਵੈਸੇ ਹੀ ਨਹੀਂ ਲੈਂਦੀ ਡਿਮਾਂਡ। ਤੇ ਨਵੇਂ ਕੰਮ ਦੀ ਜਦੋਂ 20 ਦਿਨਾਂ ਬਾਅਦ ਖਤਮ ਹੋਇਆ, ਇੱਕ ਡਿਮਾਂਡ ਹੋਰ ਭਰੀ ਹੈ, ਉਹ ਸਾਡੀ ਪਤਾ ਹੀ ਨਹੀਂ ਕਿ ਗਈ ਕਿੱਥੇ। ਅੱਜ ਮਿਲਿਆ ਮੈਂ ਆ ਕੇ।
ਕਿਹਨਾਂ ਨੂੰ ਮਿਲੇ?
ਮੈਂ ਏਪੀਓ ਸਾਹਿਬ ਨੂੰ ਵੀ ਮਿਲਿਆ, ਸੈਕਟਰੀ ਸਾਹਿਬ ਨੂੰ ਵੀ ਮਿਲਿਆ ਵੀ ਸਾਨੂੰ ਕੰਮ ਦਿੱਤਾ ਜਾਵੇ, ਜਿਹੜੇ ਪਾਸ ਸਾਡਾ ਬਕਾਇਆ ਖੜਾ ਉਹ ਸਾਡੇ ਪੈਸੇ ਪਾਏ ਜਾਵਣ, ਤੇ ਸਾਨੂੰ ਬੇਨਤੀ ਹੈ ਵੀ ਸਾਨੂੰ ਕੰਮ ਦਿੱਤਾ ਜਾਵੇ। ਸਰ, ਲਾਰਾ ਹੀ ਹੈ ਅਜੇ ਤੱਕ।
ਕੀ ਚਾਹੁੰਦੇ ਹੋ ਹੁਣ?
ਹੁਣ ਇਹ ਮੰਗ ਕਰਨਾ ਮੈਂ, ਸਾਨੂੰ ਕੰਮ ਦਿੱਤਾ ਜਾਵੇ, ਸਾਡੇ ਪੈਸੇ ਪਾਏ ਜਾਣ। ਤੇ ਬੇਨਤੀ ਡੀਸੀ ਸਾਹਿਬ ਦੇ ਅੱਗੇ ਵੀ ਇਹੋ ਬੇਨਤੀ ਹੈ ਮੇਰੀ, ਇਹਨਾਂ ਅੱਗੇ ਵੀ ਇਹੋ ਬੇਨਤੀ। ਟੋਟਲ ਸਾਨੂੰ ਸਰ, ਮੈਂ ਅਨਪੜ੍ਹ ਬੰਦਾ, ਇੰਨੀ ਮੈਨੂੰ ਗਿਣਤੀ ਨਹੀਂ, ਪਰ ਕਰੀਬਨ ਹੀ 7 ਕੁ ਦਿਨਾਂ ਦਾ ਹੀ ਸਾਨੂੰ ਕੰਮ ਮਿਲਦਾ। ਜਿਵੇਂ ਅਸੀਂ ਦੋ ਜੀ ਹਾਂ, ਇੱਕ ਸਾਡਾ ਨਰੇਗਾ ਕਾਰਡ ਹੈ, ਇਹਦੇ ਚ 7 ਦਿਨਾਂ ਦਾ ਉਹਨੂੰ ਮਿਲਿਆ ਗਿਆ, 7 ਦਿਨਾਂ ਦਾ ਮੈਨੂੰ ਮਿਲਿਆ ਗਿਆ। ਹੋਰ ਦਿੱਤਾ ਜਾਵੇ ਤਾਂ ਕਿ ਸਾਡੀ ਪੇਮੈਂਟ ਨਾ ਰੋਕੀ ਜਾਵੇ, ਸਾਡੀ ਜਲਦੀ ਤੋਂ ਜਲਦੀ ਪੇਮੈਂਟ ਪਾਈ ਜਾਵੇ।